ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਭਾਗ ਦੇ ਵਿੱਚ ਆਪਾਂ ਜਦੋਂ ਗੱਲ ਕੀਤੀ ਸੀ ਵੀ ਰਾਜਕੁਮਾਰੀ ਨਾਲ ਔਖਾ ਸੌਖਾ ਵਿਆਹ ਕਰਾਉਣ ਵਾਸਤੇ ਦੀਨ ਮੰਨ ਜਾਂਦਾ, ਤੇ ਹੁਣ ਆਪਾਂ ਗੱਲ ਕਰਾਂਗੇ ਦੂਜੇ ਭਾਗ ਦੇ ਵਿੱਚ ਕਿ ਇਹ ਤੋਂ ਬਾਅਦ ਦੇ ਵਿੱਚ ਕੀ ਹੁੰਦਾ। ਤਾਂ ਜਦੋਂ ਇੰਨੀ ਜਿੱਦ ਕਰਨ ਤੋਂ ਬਾਅਦ ਉਹ ਮੰਨ ਜਾਂਦਾ ਤਾਂ ਕਹਿੰਦਾ ਵੀ ਠੀਕ ਹੈ, ਜੰਝ ਚੜ੍ਹੂੰਗਾ, ਪਰ ਹਾਥੀ ਉੱਪਰ ਸੋਨੇ ਦੇ ਹੌਦੇ 'ਤੇ ਨਹੀਂ ਮੈਂ ਬੈਠਣਾ। ਕਹਿੰਦਾ ਹਾਥੀ ਉੱਪਰ ਬੈਠਾ ਬੰਦਾ ਡੱਡੂ ਲੱਗਦਾ, ਹਾਥੀ ਦਿਸੀ ਜਾਂਦਾ, ਬੰਦਾ ਤਾਂ ਦਿਸਦਾ ਨਹੀਂ। ਧਰਤੀ ਉੱਪਰ ਪੈਦਲ ਜਾਂਦਾ ਬੰਦਾ ਕਿੰਨਾ ਤਾਕਤਵਰ, ਕਿੰਨਾ ਗਜ਼ਬ ਲੱਗਦਾ ਹੈ, ਕੀ ਤੁਹਾਨੂੰ ਪਤਾ? ਕਦਮ ਕਦਮ ਅੱਗੇ ਵਧਣ ਦਾ ਜ਼ਾਇਕਾ ਹੀ ਕੁਝ ਹੋਰ ਹੈ। ਇਹ ਕਹਿ ਕੇ ਕਠਪੁਤਲੀ ਵਾਂਗ ਉਹ ਵੱਡੇ ਭਾਈ ਅੱਗੇ ਖਲੋ ਗਿਆ। ਹੱਥ ਜੋੜ ਕੇ ਕਿਹਾ, ਹਾਥੀ ਦੀ ਸਵਾਰੀ ਕਰਨ ਵਾਸਤੇ ਮੈਨੂੰ ਮਨਾਉਣ ਨਾ ਲੱਗ ਜਾਇਓ। ਤੁਹਾਡੀ ਗੱਲ ਰੱਦ ਕਰਨੀ ਮੈਨੂੰ ਚੰਗੀ ਨਹੀਂ ਲੱਗਦੀ। ਆਖਰ ਮੇਰੇ ਤੋਂ ਤਿੰਨ ਸਾਲ ਪਹਿਲਾਂ ਮਾਂ ਦਾ ਦੁੱਧ ਤੁਸੀਂ ਚੁੰਘਿਆ ਹੈ। ਮਾਂ ਦੀ ਮਰਿਆਦਾ ਵੀ ਤਾਂ ਮੈਨੂੰ ਰੱਖਣੀ ਪਏਗੀ। ਰਾਜਕੁਮਾਰੀ ਨਾਲ ਵਿਆਹ ਦੀ ਬਲਾ ਸਹੇੜਨ ਦੀ ਗੱਲ ਮੈਂ ਮੰਨ ਗਿਆ। ਇਸੇ ਨੂੰ ਬਹੁਤ ਸਮਝੋ, ਹਾਥੀ 'ਤੇ ਨਹੀਂ ਚੜ੍ਹਨਾ ਮੈਂ। ਦੌਲਤ ਨੂੰ ਵੀ ਛੋਟੇ ਭਾਈ ਉੱਪਰ ਤਰਸ ਆ ਗਿਆ। ਹੱਸ ਕੇ ਕਹਿੰਦਾ, ਤੇਰੀ ਮਰਜ਼ੀ ਹੈ ਹੁਣ, ਮੇਰੇ ਭਾਣੇ ਗੋਡਣੀਆਂ ਭਾਰ ਰੁੜ੍ਹਦਾ ਜਾ, ਮੈਨੂੰ ਕੋਈ ਮਤਲਬ ਨਹੀਂ, ਮੈਨੂੰ ਕੋਈ ਇਤਰਾਜ਼ ਨਹੀਂ। ਪਰ ਰਾਜਾ ਜੀ ਨੂੰ ਕਹਿ ਕੇ ਬਸ ਮੇਰੇ ਨਾਮ ਬਾਰਾਂ ਪਿੰਡਾਂ ਦਾ ਪਟਾ ਲਵਾ ਦੀਂ, ਤੇਰਾ ਵੱਡਾ ਭਰਾ ਹਾਂ। ਇਹੋ ਜਿਹੀਆਂ ਗੱਲਾਂ ਉੱਪਰ ਦੀਨ ਸਿਰ ਖਪਾਈ ਨਹੀਂ ਸੀ ਕਰਿਆ ਕਰਦਾ। ਸਿਰ ਨੂੰ ਕਿਉਂ ਵਖਤ ਪਾਈ ਰੱਖਣਾ, ਹਰ ਵਕਤ ਜਦੋਂ ਉਸ ਦਾ ਸਾਰਾ ਸਰੀਰ ਸੋਚਣ ਦਾ ਕੰਮ ਕਰਦਾ ਹੈ। ਸਹਿਜ ਭਾਵ ਮਾਫ਼ੀ ਮੰਗਣ ਦੇ ਲਹਿਜੇ ਵਿੱਚ ਬੋਲਿਆ, ਹੁਕਮ ਕਰੋ ਤਾਂ ਆਪਣਾ ਸਿਰ ਕੱਟ ਕੇ ਤੁਹਾਡੇ ਕਦਮਾਂ ਵਿੱਚ ਰੱਖ ਦੇਵਾਂ, ਤੁਸੀਂ ਮੇਰੇ ਵੱਡੇ ਭਰਾ ਹੋ। ਪਰ ਰਾਜੇ ਤੋਂ ਪਿੰਡ ਦਵਾਉਣ ਦਾ ਮੇਰਾ ਕੋਈ ਹੱਕ ਨਹੀਂ। ਦੂਜੇ ਜ਼ਿਮੀਂਦਾਰਾਂ ਵਾਂਗੂੰ ਹੱਥ 'ਤੇ ਹੱਥ ਧਰੀ ਬੈਠੇ ਹਰਾਮ ਦੀ ਕਮਾਈ ਕਿਵੇਂ ਪਚਾ ਪਾਓਗੇ? ਦੌਲਤ ਕੁਝ ਕਹਿਣ ਲੱਗਾ ਹੀ ਸੀ ਕਿ ਭਾਬੀ ਨੇ ਟੋਕ ਦਿੱਤਾ। ਉਹ ਕਹਿੰਦੀ ਕਹਿੰਦੀ ਪਹਿਲਾਂ ਵਿਆਹ ਤਾਂ ਹੋ ਲੈਣ ਦੋ, ਪਿੱਛੋਂ ਦੇਖੀ ਜਾਊਗੀ। ਦੀਨ ਨੂੰ ਕਿਹਾ, ਤੈਥੋਂ ਵੱਡੇ ਨੇ ਇਹ, ਤੈਨੂੰ ਸਿੱਖਿਆ ਦਿੰਦੇ ਨੂੰ ਸੰਗ ਨਹੀਂ ਲੱਗਦੀ ਦੀਨ? ਰਾਜੇ ਦਾ ਸੌ ਵਾਰ ਜਵਾਈ ਹੋ ਜਾ, ਇਹਨਾਂ ਤੋਂ ਰਹੇਂਗਾ ਤਾਂ ਛੋਟਾ ਹੀ, ਇੱਕ ਘੜੀ ਵੀ ਵੱਡਾ ਨਹੀਂ ਹੋ ਸਕਦਾ। ਦੀਨ ਨੇ ਕੀ ਬਹਿਸ ਕਰਨੀ ਸੀ, ਵਣਜਾਰੇ ਨੂੰ ਕਹਿੰਦਾ, ਪਤਾ ਨਹੀਂ ਕਿਹੜੀ ਕੁਲੱਖਣੀ ਘੜੀ ਮੇਰੇ ਵਿਹੜੇ ਕੋਲ ਤੁਸੀਂ ਤੰਬੂ ਤਾਣ ਲਏ, ਬਿਨਾਂ ਦੱਸੇ ਮੇਰੇ ਉੱਪਰ ਬਿਪਤਾ ਆਣ ਡਿੱਗੀ। ਕਹਿੰਦਾ, ਭਾਣਾ ਮੰਨਣ ਬਿਨਾਂ ਹੋਰ ਕੋਈ ਚਾਰਾ ਵੀ ਤਾਂ ਨਹੀਂ। ਠੀਕ ਹੈ, ਫਿਰ ਜਾਣਾ ਤਾਂ ਦੇਰ ਕਿਸ ਵਾਸਤੇ, ਚੱਲਦੇ ਹਾਂ, ਬੁਰੇ ਸੁਪਨੇ ਵਾਂਗ ਇਹ ਵੀ ਬਰਦਾਸ਼ਤ ਕਰ ਲਾਂਗੇ। ਵਣਜਾਰੇ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਵੱਡੇ ਤੋਂ ਵੱਡੇ ਸੌਦੇ ਦੇ ਮੁਨਾਫ਼ੇ ਨਾਲੋਂ ਦੀਨ ਦੇ ਸੰਗ ਸਾਥ ਪੈਦਲ ਜਾ ਕੇ ਰਾਜਕੁਮਾਰੀ ਵਿਆਹ ਲਿਆਉਣ ਵਰਗਾ ਮਾਣ ਕਿਤੇ ਹੋਰ ਨਹੀਂ ਸੀ ਮਿਲਣਾ ਉਸ ਨੂੰ। ਤੁਰਦੀ ਤੁਰਦੀ ਤਾਂ ਕੀੜੀ ਵੀ ਮੰਜ਼ਿਲ 'ਤੇ ਪਹੁੰਚ ਜਾਂਦੀ ਹੈ। ਪੁੱਜ ਗਏ। ਰਾਜਾ, ਰਾਜਕੁਮਾਰੀ, ਦਰਬਾਰੀ ਸਭ ਇੰਤਜ਼ਾਰ ਕਰ ਰਹੇ ਸਨ। ਲੱਖੀ ਵਣਜਾਰੇ ਨਾਲ ਦੀਨ ਆਉਂਦਾ ਦੇਖਿਆ ਸ਼ਹਿਨਾਈਆਂ ਵੱਜ ਗਈਆਂ। ਮਹਾਵਤ ਨੇ ਪਹਿਲਾਂ ਹੀ ਜਾ ਕੇ ਰਾਜਕੁਮਾਰੀ ਨੂੰ ਇਹ ਦੱਸਤਾ ਸੀ ਕਿ ਉਹ ਹਾਥੀ ਦੇ ਉੱਤੇ ਬੈਠਣ ਤੋਂ ਇਨਕਾਰ ਕਰ ਦਿੱਤਾ ਹੈ ਦੀਨ ਨੇ। ਪੈਦਲ ਚੱਲਣ ਦੀ ਜਿੱਦ ਬਾਰੇ ਵੀ ਦੱਸਿਆ। ਰਾਜਕੁਮਾਰੀ ਹੋਰ ਖੁਸ਼ ਹੋਈ, ਕਹਿੰਦੀ, ਇਹੋ ਜਿਹੇ ਬੰਦੇ ਲੱਭਦੇ ਨੇ ਕਿਤੇ? ਰਾਜੇ ਨੂੰ ਦੱਸਿਆ, ਉਹ ਵੀ ਖੁਸ਼ ਹੋਇਆ, ਕਿਉਂਕਿ ਉਸ ਦੀ ਧੀ ਦਾ ਸੁਭਾਅ ਵੀ ਬਿਲਕੁਲ ਇਹੋ ਜਿਹਾ ਹੀ ਸੀ। ਜੋੜੀ ਖੂਬ ਬਣੇਗੀ, ਕਹਿੰਦਾ। ਮਿੱਟੀ ਘੱਟੇ ਵਿੱਚ ਲਿਬੜੇ ਬੰਨੜੇ ਨੂੰ ਇਸ਼ਨਾਨ ਕਰਵਾਉਣ ਵਾਸਤੇ ਬਾਦੀਆਂ ਆਈਆਂ। ਦੀਨ ਨੇ ਮੋੜ ਦਿੱਤੀਆਂ। ਕਹਿੰਦਾ, ਮੇਰੇ ਹੱਥ ਪੈਰ ਕੰਮ ਨਹੀਂ ਕਰਦੇ? ਮੈਂ ਕੋਈ ਬਿਮਾਰ ਹਾਂ? ਖੂਹ ਵਿੱਚੋਂ ਮੈਂ ਆਪੀ ਬਾਲਟੀ ਭਰੂੰਗਾ, ਆਪ ਹੀ ਕੱਢੂੰਗਾ ਤੇ ਆਪ ਹੀ ਮੈਂ ਨਹਾ ਕੇ ਆ ਜਾਊਂਗਾ। ਸੋਨੂੰ ਲੋੜ ਨਹੀਂ ਹੈਗੀ ਮੇਰੇ ਪੈਰਾਂ ਨੂੰ ਹੱਥ ਲਾਉਣ ਦੀ। ਬਾਦੀਆਂ ਬੁੱਲ੍ਹਾਂ ਹੀ ਬੁੱਲ੍ਹਾਂ ਵਿੱਚ ਚੁੰਨੀ ਦੀ ਕੰਨੀ ਦਬਾ ਕੇ ਹੱਸੀਆਂ। ਕਹਿੰਦੀਆਂ, ਪੇਂਡੂ ਪੇਂਡੂ ਹੀ ਰਹੇਗਾ। ਰਾਜ ਦਰਬਾਰ ਦੇ ਤੌਰ ਤਰੀਕੇ ਇਹ ਕੀ ਜਾਣੇ ਵਿਚਾਰਾ, ਸਾਰਾ ਦਿਨ ਤਾਂ ਖੇਤੀ ਕਰਦਾ ਰਹਿੰਦਾ। ਰਾਜਕੁਮਾਰੀ ਕਰਕੇ ਰਾਜੇ ਦੇ ਵੀ ਭਾਗ ਫੁੱਟ ਗਏ। ਰੱਬ ਤੋਂ ਬਿਨਾਂ ਕੌਣ ਇਹਨਾਂ ਨੂੰ ਸਮਝਾਵੇ? ਜਵਾਈ ਹੋਵੇ ਅੰਨਦਾਤਾ, ਪਾਣੀ ਦੀ ਬਾਲਟੀ ਖਿੱਚੇ ਆਪ, ਬੇਇੱਜ਼ਤੀ ਕਰਨ ਵਿੱਚ ਕੋਈ ਕਸਰ ਬਾਕੀ ਤਾਂ ਨਹੀਂ ਹੋਰ। ਰੇਸ਼ਮੀ ਲਿਬਾਸ ਲੈ ਕੇ ਆਈਆਂ। ਗੋਲੀਆਂ ਨੂੰ ਕਹਿੰਦਾ, ਨਾ ਨਾ, ਆਪਣੇ ਕੋਲ ਰੱਖੋ ਆਪਣੇ ਲਿਬਾਸ, ਮੈਨੂੰ ਆਪਣਾ ਦੇਸੀ ਪਹਿਰਾਵਾ ਠੀਕ ਹੈ। ਜੇ ਰੇਸ਼ਮੀ ਕੱਪੜਿਆਂ ਨਾਲ ਵਿਆਹ ਕਰਾਉਣਾ ਸੀ, ਫਿਰ ਮੈਨੂੰ ਕਿਉਂ ਸੱਦਿਆ? ਕਿਸੇ ਰੇਸ਼ਮੀ ਕੱਪੜਿਆਂ ਵਾਲੇ ਨੂੰ ਹੀ ਸੱਦ ਲੈਂਦੇ। ਦੇਹ ਨੂੰ ਸ਼ਿੰਗਾਰਨ ਨਾਲ ਆਦਮੀ ਗੁਣਵਾਨ ਨਹੀਂ ਹੋਇਆ ਕਰਦਾ। ਗੁਣਵਾਨ ਆਦਮੀ ਆਪਣੇ ਚਰਿੱਤਰ ਕਰਕੇ ਹੁੰਦਾ ਹੈ, ਨਾ ਕਿ ਕੱਪੜਿਆਂ ਕਰਕੇ। ਦਰਬਾਰ ਦੇ ਸਾਰੇ ਲੋਕ ਦੀਨ ਦੀਆਂ ਗੱਲਾਂ ਸੁਣ-ਸੁਣ ਕੇ ਨਾਲੇ ਤਾਂ ਕੁੜ੍ਹਦੇ, ਨਾਲੇ ਹੱਸਦੇ, ਪਰ ਰਾਜਕੁਮਾਰੀ ਦੇ ਦਿਲ ਦੀ ਕਲੀ-ਕਲੀ ਖਿੜ ਜਾਂਦੀ। ਮਨੋਕਾਮਨਾਵਾਂ ਅਨੁਸਾਰ ਉਸ ਨੂੰ ਪਤੀ ਮਿਲ ਗਿਆ। ਆਦਮੀ ਦੀ ਦੇਹ ਵਿਚਲੇ ਗਿੱਦੜ ਬਘਿਆੜ ਦਰਬਾਰੀਆਂ ਵਿੱਚ ਦਿਸਦੇ ਸਨ। ਹਜ਼ਾਰ ਪਦਵੀਆਂ ਦੇ ਦਿਓ, ਆਦਮੀ ਮਹਾਨ ਨਹੀਂ ਹੁੰਦਾ, ਆਚਰਣ ਵੱਡਾ ਬਣਾਉਂਦਾ ਹੈ। ਅੰਦਰ ਹਨੇਰਾ ਹੈ ਤਾਂ ਹਜ਼ਾਰ ਸੂਰਜ ਉਸ ਨੂੰ ਚਾਨਣ ਨਹੀਂ ਕਰ ਸਕਦੇ। ਰਾਜਕੁਮਾਰੀ ਖੁਸ਼ ਹੈ ਤਾਂ ਰਾਜਾ ਬੇਅੰਤ ਖੁਸ਼ ਹੈ। ਫੇਰਿਆਂ ਤੋਂ ਪਹਿਲਾਂ ਗੋਲੀਆਂ ਉਸ ਨੂੰ ਹੀਰੇ ਮੋਤੀ ਜੜਤ ਰੰਗ ਮਹਿਲ ਵਿੱਚ ਲੈ ਗਈਆਂ। ਇਤਰ ਫੁਲੇਲਾਂ ਦੇ ਵਰੋਲੇ ਸਿਰ ਨੂੰ ਚੜ੍ਹ ਗਏ। ਦੀਨ ਨੂੰ ਚੱਕਰ ਆ ਗਏ। ਨੱਕ ਉੱਪਰ ਕੱਪੜਾ ਰੱਖ ਕੇ ਕਹਿੰਦਾ, ਇੱਥੇ ਕੋਈ ਬਿੱਲੀ ਮਰ ਗਈ ਹੈ ਭਾਈ? ਹਾਸਾ ਰੋਕ ਕੇ ਗੋਲੀਆਂ ਨੇ ਦੱਸਿਆ, ਦੂਲ੍ਹੇ ਰਾਜਾ ਜੀ, ਆਪ ਜੀ ਦੇ ਖਾਤਰ ਉਜੈਨ ਤੋਂ ਇਤਰ ਦੀਆਂ ਸ਼ੀਸ਼ੀਆਂ ਮੰਗਵਾਈਆਂ ਹਨ। ਮੁਸ਼ਕ ਕਪੂਰ ਦੇ ਦੀਵੇ ਬਾਲੇ ਹਨ। ਅੱਜ ਦੀ ਰਾਤ ਖੁਸ਼ਬੂ ਨਹੀਂ ਬਰਸੀ ਤਾਂ ਕਦੋਂ ਬਰਸੇਗੀ ਫੇਰ? ਕਹਿੰਦਾ, ਜਦੋਂ ਤੁਸੀਂ ਸਮਝਣਾ ਹੀ ਨਹੀਂ ਚਾਹੁੰਦੀਆਂ ਤਾਂ ਮੈਂ ਤੁਹਾਨੂੰ ਕਿਵੇਂ ਸਮਝਾਵਾਂ ਕਿ ਮੈਂ ਏਦਾਂ ਹੀ ਠੀਕ ਹਾਂ। ਮੈਨੂੰ ਲੋੜ ਨਹੀਂ ਹੈਗੀ ਰਾਜਿਆਂ ਵਰਗਾ ਬਣਾਉਣ ਦੀ। ਦੀਨ ਨੇ ਕਿਹਾ, ਆਦਮੀ ਦੇ ਗੁਣਾਂ ਤੋਂ ਵਧੀਕ ਮੁੱਲਵਾਨ ਕੋਈ ਖੁਸ਼ਬੂ ਨਹੀਂ ਹੁੰਦੀ। ਅਤਰ ਫੁਲੇਲਾਂ ਛਿੜਕਣ ਨਾਲ ਮਨ ਦੀ ਮੈਲ ਸਾਫ਼ ਨਹੀਂ ਹੋਇਆ ਕਰਦੀ ਕਦੇ ਵੀ। ਇੱਥੋਂ ਦੇ ਦਰਬਾਰੀਆਂ ਵਿੱਚੋਂ ਮੈਨੂੰ ਸੂਗ ਆ ਰਹੀ ਹੈ। ਨਿੰਮ ਦੇ ਦਰੱਖਤ ਹੇਠ ਨਾ ਬੈਠਿਆ ਤਾਂ ਮੇਰਾ ਦਮ ਘੁੱਟ ਜਾਏਗਾ।
ਹਜ਼ੂਰ ਦੇ ਚਰਨ ਤਾਂ ਹੀਰੇ ਮੋਤੀਆਂ ਨਾਲ ਜੜੇ ਵਿਹੜੇ ਵਿੱਚ ਸ਼ੋਭਾ ਦਿੰਦੇ ਨੇ। ਗੋਲੀਆਂ ਨੇ ਚਾਰੇ ਪਾਸਿਓਂ ਘਿਰੇ ਦੀਨ ਨੂੰ ਕਿਹਾ, ਜੇ ਤੁਸੀਂ ਮਿੱਟੀ 'ਤੇ ਕਦਮ ਰੱਖੇ, ਅੰਨਦਾਤਾ ਬਹੁਤ ਨਾਰਾਜ਼ ਹੋਣਗੇ। ਰਾਜੇ ਨੇ ਕਹਿਣਾ ਹੈ ਕਿ ਗੋਲੀਆਂ ਨੇ ਆਪਣੇ ਜਵਾਈ ਦਾ ਧਿਆਨ ਨਹੀਂ ਰੱਖਿਆ ਤੇ ਉਸਨੇ ਸਾਨੂੰ ਕੰਮ ਦੇ ਉੱਤੋਂ ਕੱਢ ਦੇਣਾ ਹੈ। ਕਿਰਪਾ ਕਰੋ, ਇਹ ਸਾਡੇ ਉੱਤੇ ਜ਼ੁਲਮ ਨਾ ਕਰੋ। ਤੁਸੀਂ ਜਿਵੇਂ ਆਮ ਇਨਸਾਨ ਤਿਆਰ ਹੁੰਦੇ ਹਨ, ਭਾਵੇਂ ਉਵੇਂ ਹੋ ਜਾਓ, ਪਰ ਇਤਰ ਫੁਲੇਲਾਂ ਸਾਨੂੰ ਛਿੜਕਣ ਦਿਓ। ਤੁਹਾਨੂੰ ਅੰਨਦਾਤਾ ਦੇ ਹੁਕਮ ਦੀ ਪਈ ਐ? ਮੇਰਾ ਸਿਰ ਫਟਣ ਲੱਗਿਆ ਪਿਆ। ਨਿੱਕੀ ਮੋਟੀ ਗੱਲ ਤੁਹਾਡੇ ਦਿਮਾਗ ਵਿੱਚ ਨਹੀਂ ਵੜਦੀ? ਗੋਬਰ ਵਿੱਚ ਭਾਵੇਂ ਕਿੰਨੇ ਹੀ ਹੀਰੇ ਮੋਤੀ ਜੜੀ ਜਾਓ, ਗੋਬਰ ਦੀ ਕੀਮਤ ਨਹੀਂ ਵਧਿਆ ਕਰਦੀ। ਮਨੁੱਖ ਦੀ ਮਹਾਨਤਾ ਉਸਦੇ ਚਰਿੱਤਰ ਸਦਕਾ ਹੈ, ਹੀਰੇ ਮੋਤੀ, ਸਿੰਘਾਸਨ ਜਾਂ ਸੋਨੇ ਚਾਂਦੀ ਨਾਲ ਨਹੀਂ। ਰਾਜਕੁਮਾਰੀ ਨੇ ਦੀਨ ਦੀਆਂ ਗੂੜ੍ਹ ਗੱਲਾਂ ਦਾ ਅਰਥ ਰਾਜਾ ਰਾਣੀ ਨੂੰ ਦੱਸਿਆ। ਬਹੁਤ ਖੁਸ਼ ਹੋਏ। ਖੁਸ਼ੀ ਦੀ ਏਡੀ ਵੱਡੀ ਲਹਿਰ ਵਿੱਚ ਰਾਜੇ ਨੇ ਚਾਹਿਆ ਕਿ ਅੱਧਾ ਰਾਜ ਮੈਂ ਜਵਾਈ ਦੇ ਨਾਂ ਲਾ ਦਿਆਂ। ਦੀਨ ਨੇ ਪੇਸ਼ਕਸ਼ ਸੁਣੀ, ਉਸ ਦਾ ਮਨ ਕਸੈਲਾ ਹੋ ਗਿਆ। ਤਾਂ ਵੀ ਦਿਲ ਉੱਪਰ ਕਾਬੂ ਰੱਖ ਕੇ ਸਹਿਜੇ ਕਿਹਾ, ਗੁਣ ਦੇਖ ਕੇ ਮੈਂ ਰਾਜਕੁਮਾਰੀ ਨਾਲ ਵਿਆਹ ਦੀ ਹਾਮੀ ਭਰ ਦਿੱਤੀ ਸੀ, ਇਹੋ ਬਹੁਤ ਹੈ। ਉੱਪਰ ਇਹ ਰਾਜ ਭਾਗ ਦਾ ਪੰਗਾ ਸੁਣ ਲਿਆ। ਖਰੀ ਗੱਲ ਕਰਦਾ ਹੁੰਨਾਂ ਮੈਂ, ਐਵੇਂ ਨਹੀਂ ਮੈਥੋਂ ਮਗਜ਼ ਜਿਹੇ ਵੱਜਦੇ। ਮੈਨੂੰ ਨਹੀਂ ਕੋਈ ਠਾਠ ਬਾਠ ਚਾਹੀਦਾ। ਮੈਂ ਆਪਣਾ ਮਨ ਆਪਣੇ ਕਾਬੂ ਵਿੱਚ ਰੱਖ ਸਕਾਂ, ਇਹੀ ਬਹੁਤ ਹੈ ਮੇਰੇ ਵਾਸਤੇ। ਮਨ ਕਾਬੂ ਵਿੱਚ ਰਹਿ ਜਾਏ, ਬਹੁਤ ਹੈ, ਇਸ ਤੋਂ ਵੱਧ ਦਾ ਮੈਂ ਕਦੀ ਸੁਫ਼ਨਾ ਨਹੀਂ ਵੇਖਿਆ। ਤੁਸੀਂ ਅੱਧੇ ਰਾਜ ਦੀ ਗੱਲ ਕਰਦੇ ਹੋ, ਜੇ ਮੈਨੂੰ ਤੁਸੀਂ ਪੂਰਾ ਰਾਜ ਵੀ ਦੇ ਦਿਓ ਤਾਂ ਵੀ ਮੈਂ ਇਸ ਨੂੰ ਠੋਕਰ ਮਾਰ ਦੇਵਾਂਗਾ। ਮਤਲਬ ਕਿ ਮੈਂ ਫਿਰ ਇਸ ਵਿਆਹ ਬਾਰੇ ਦੁਬਾਰਾ ਸੋਚ ਕਰਾਂਗਾ। ਸੁਣ ਕੇ ਰਾਜਕੁਮਾਰੀ ਦੀ ਖੁਸ਼ੀ ਦਾ ਤਾਂ ਚੰਦ ਤਾਰਿਆਂ ਤੋਂ ਪਾਰ ਲੰਘ ਗਈ। ਪਰ ਰਾਜਾ ਰਾਣੀ ਉਲਝਣ ਵਿੱਚ ਪੈ ਗਏ। ਉਹ ਕਹਿੰਦੇ ਵੀ ਇਕਲੌਤੀ ਬੇਟੀ ਦੇ ਸੁੱਖ ਤੋਂ ਹਰ ਚੀਜ਼ ਕੁਰਬਾਨ, ਪਰ ਦੀਨ ਨੂੰ ਗੱਲ ਸਮਝ ਵਿੱਚ ਆਏ ਤਾਂ ਹੀ ਹੈ। ਪਹਿਲੀ ਵਾਰ ਰਾਜੇ ਨੂੰ ਲੱਗਿਆ, ਮੈਂ ਕਿੰਨਾ ਕਮਜ਼ੋਰ ਅਤੇ ਕੰਗਾਲ ਹਾਂ। ਉਸਨੇ ਦੀਨ ਨੂੰ ਧਿਆਨ ਨਾਲ ਹੇਠੋਂ ਉੱਪਰ ਤੱਕ ਦੇਖਿਆ। ਉਸ ਨੂੰ ਉਸ ਦਾ ਕੱਦ ਬਹੁਤ ਉੱਚਾ ਲੱਗਿਆ। ਦੀਨ ਠੀਕ ਤਾਂ ਕਹਿੰਦਾ ਹੈ, ਲਾਡਲੀ ਧੀ ਦੇ ਗੁਣਾਂ ਸਾਹਮਣੇ ਰਾਜ ਦਾ ਕੀ ਮਹੱਤਵ? ਗੁਣਾਂ ਉੱਪਰੋਂ ਸੌ ਰਾਜ ਕੁਰਬਾਨ। ਦੋਵੇਂ ਸਮਝਦਾਰ ਨੇ, ਆਪੋ ਆਪਣੀ ਇੱਛਾ ਅਨੁਸਾਰ ਜੀਵਨ ਬਿਤਾਉਣ, ਇਹਨਾਂ ਦੀ ਖੁਸ਼ੀ ਵਿੱਚ ਹੀ ਸਾਡੀ ਖੁਸ਼ੀ ਹੈ। ਰਾਜਾ ਮੰਨ ਗਿਆ। ਦੀਨ ਨੇ ਮੁੜ-ਮੁੜ ਰਾਜਾ ਰਾਣੀ, ਦੀਵਾਨ ਅਤੇ ਲੱਖੀ ਵਣਜਾਰੇ ਵੱਲ ਨਜ਼ਰ ਮਾਰੀ। ਕੋਈ ਨਹੀਂ ਬੋਲਿਆ ਤਾਂ ਦੀਨ ਨੂੰ ਬੋਲਣਾ ਪਿਆ। ਰਾਜੇ ਵੱਲ ਮੂੰਹ ਕਰਕੇ ਕਿਹਾ, ਰਾਜ ਭਾਗ ਦੀ ਲਟਾ ਪੀਂਘ ਨਾਲੋਂ ਤਾਂ ਮੈਨੂੰ ਸੂਲੀ 'ਤੇ ਟੰਗ ਦਿਓ ਬੇਸ਼ੱਕ। ਮੇਰਾ ਵੱਡਾ ਭਰਾ ਸਾਰੀ ਉਮਰ ਮੇਰੀ ਇੱਕ ਭਰਜਾਈ ਉੱਪਰ ਰਾਜ ਨਹੀਂ ਕਰ ਸਕਿਆ। ਉਹਨੂੰ ਉਸੇ ਨੇ ਹੀ ਸਾਰੀ ਉਮਰ ਚੱਕਰਾਂ ਵਿੱਚ ਪਾਈ ਰੱਖਿਆ।
ਅਣਗਿਣਤ ਪਰਜਾ ਉੱਪਰ ਰਾਜ ਕਰਨਾ ਬਹੁਤ ਵੱਡੀ ਗਲਤਫ਼ਹਿਮੀ ਹੈ, ਪੂਰੀ ਦੀ ਪੂਰੀ ਮੂਰਖਤਾ ਹੈ ਇਹ। ਫਿਰ ਰਾਜਕੁਮਾਰੀ ਨੂੰ ਮੁਸਕਰਾ ਕੇ ਕਹਿਣ ਲੱਗਾ, "ਜੋ ਦਿਲ ਵਿੱਚ ਸੀ, ਮੈਂ ਕਹਿ ਦਿੱਤਾ, ਸਾਫ਼-ਸਾਫ਼ ਕਹਿ ਦਿੱਤਾ। ਹੁਣ ਜੋ ਕਹੋਗੇ, ਸੋ ਕਰੂੰਗਾ। ਮੇਰੇ ਵਰਗੇ ਬੇਸਮਝ ਨੂੰ ਤੁਸੀਂ ਕੋਈ ਗੱਲ ਸੋਚ ਕੇ ਪਸੰਦ ਕੀਤਾ ਹੋਣਾ, ਐਵੇਂ ਤਾਂ ਨਹੀਂ ਮੈਨੂੰ ਚੱਕ ਲਿਆਏ ਕਿਤੋਂ। ਹੁਣ ਤੱਕ ਤਾਂ ਮੇਰਾ ਸਾਰੇ ਮਖੌਲ ਉਡਾਉਂਦੇ ਸੀਗੇ ਤੇ ਅੱਜ ਵੀ ਉਡਾਉਂਦੇ ਨੇ, ਪਰ ਹੁਣ ਰਾਜੇ ਦਾ ਜਵਾਈ ਹੋਣ ਕਰਕੇ ਕੋਈ ਜੀਅ ਤੋਂ ਬਿਨਾਂ ਗੱਲ ਨਹੀਂ ਸੀ ਕਰਦਾ। ਮੇਰੇ ਅੰਦਰ ਤੁਹਾਨੂੰ ਕੁਝ ਤਾਂ ਦਿਸਿਆ ਹੋਣਾ।" ਰਾਜਕੁਮਾਰੀ ਨੇ ਕਿਹਾ, "ਇਹ ਚੋਣ ਮੇਰੀ ਆਪਣੀ ਧਰੋਹਰ ਹੈ, ਕਿਸੇ ਨੂੰ ਨਹੀਂ ਦੱਸਾਂਗੀ।" ਬੱਚੇ ਵਾਂਗ ਮਚਲਦਿਆਂ ਕਿਹਾ, "ਦੱਸਣ ਦੀ ਨਹੀਂ, ਸਮਝਣ ਦੀ ਗੱਲ ਹੈ ਰਾਜਕੁਮਾਰੀ। ਰਹੀ ਗੱਲ ਰਾਜ ਚਲਾਉਣ ਦੀ, ਇਸ ਦਾ ਫ਼ਿਕਰ ਨਾ ਕਰੋ, ਇਹ ਝਮੇਲਾ ਮੈਂ ਸੰਭਾਲ ਲਵਾਂਗੀ। ਫਿਰ ਇਹ ਜਾਣਨ ਦਾ ਸਮਾਂ ਕਿਵੇਂ ਕੱਢੋਗੇ, ਕੀ ਚੰਗਾ ਹੈ, ਕੀ ਬੁਰਾ? ਰਾਜ ਦਾ ਅਡੰਬਰ ਇੰਨਾ ਵੱਡਾ ਹੈ, ਨਾ ਤੁਸੀਂ ਮੈਨੂੰ ਜਾਣ ਪਾਓਗੇ, ਨਾ ਆਪਣੇ ਆਪ ਨੂੰ। ਆਪਣੇ ਆਪ ਨੂੰ ਮਿਲਣ ਵਾਸਤੇ ਵਕਤ ਨਹੀਂ ਹੁੰਦਾ ਰਾਜਿਆਂ ਕੋਲ।" "ਇਹ ਮੇਰੇ 'ਤੇ ਛੱਡੋ," ਰਾਜਕੁਮਾਰੀ ਨੇ ਕਿਹਾ। "ਤੁਹਾਨੂੰ ਜਾਣਨ ਵਾਸਤੇ ਸਮੇਂ ਦੀ ਨਹੀਂ, ਸਮਝ ਦੀ ਲੋੜ ਹੈ। ਸਮਝ ਨਾ ਹੋਵੇ ਤਾਂ ਸੌ ਸਾਲ ਵਿੱਚ ਕੋਈ ਕੰਮ ਦੀ ਇੱਕ ਗੱਲ ਵੀ ਸਮਝ ਨਹੀਂ ਆਉਂਦੀ। ਤੁਹਾਡੇ ਵੱਡੇ ਭਰਾ ਦੌਲਤ, ਭਰਜਾਈ ਤੇ ਪਿੰਡ ਵਾਸੀਆਂ ਕੋਲ ਤਾਂ ਸਮਾਂ ਹੀ ਸਮਾਂ ਸੀ, ਉਹ ਤੁਹਾਨੂੰ ਕਦੇ ਨਹੀਂ ਸਮਝ ਸਕੇ। ਤੁਹਾਨੂੰ ਪ੍ਰਾਪਤ ਕਰਨਾ ਦੁਰਲੱਭ ਸੀ। ਇਸ ਮੁਕਾਬਲੇ ਰਾਜ ਕਰਨਾ ਤਾਂ ਬਹੁਤ ਸੌਖਾ ਹੈ। ਇਸ ਅਕਲ ਸਦਕਾ ਤੁਹਾਨੂੰ ਲੱਭਿਆ, ਉਸੇ ਅਕਲ ਸਦਕਾ ਰਾਜ ਕਰਾਂਗੀ। ਕਦੀ-ਕਦਾਈਂ ਰਾਜ ਕਰਨ ਦੀ ਜ਼ਿੰਮੇਵਾਰੀ ਚੁੱਕਣੀ ਰਾਜ ਤਿਆਗਣ ਤੋਂ ਵੱਡੀ ਤਪੱਸਿਆ ਬਣ ਜਾਂਦੀ ਹੈ। ਤੁਹਾਡੀਆਂ ਗੱਲਾਂ ਤੋਂ ਹੀ ਮੈਨੂੰ ਇਸ ਵਰਤਾਰੇ ਦੀ ਪ੍ਰੇਰਨਾ ਮਿਲੀ।" ਫਿਰ ਰਾਜਕੁਮਾਰੀ ਹੱਸੀ। ਨਿਰਛੱਲ ਹਾਸਾ ਸਾਰਿਆਂ ਨੂੰ ਚੰਗਾ ਲੱਗਿਆ, ਦੀਨ ਨੂੰ ਵੀ ਚੰਗਾ ਲੱਗਿਆ। ਦੂਜ ਦਾ ਚੰਦ ਚੜ੍ਹਨ ਸਾਰ ਆਪਣੀ ਇੱਛਾ ਅਨੁਸਾਰ ਸਾਦਾ ਲਿਬਾਸ ਪਹਿਨ ਕੇ ਰਾਜਕੁਮਾਰੀ ਵਿਆਹ-ਮੰਡਪ ਵਿੱਚ ਆਈ। ਫੇਰੇ ਹੋਣ ਹੀ ਲੱਗੇ ਸਨ ਕਿ ਲਕਸ਼ਮੀ ਤੇ ਕਿਸਮਤ ਤਕਰਾਰ ਕਰਦੀਆਂ ਫੇਰ ਉੱਥੇ ਆ ਧਮਕੀਆਂ। ਲਕਸ਼ਮੀ ਕਹੇ ਮੈਂ ਵੱਡੀ, ਕਿਸਮਤ ਕਹੇ ਮੈਂ ਵੱਡੀ। ਲਕਸ਼ਮੀ ਦਾ ਰੰਗ ਸੁਨਹਿਰੀ, ਕਿਸਮਤ ਦਾ ਸੰਧੂਰੀ। ਤਕਰਾਰ ਦਾ ਕੋਈ ਨਤੀਜਾ ਨਾ ਨਿਕਲਿਆ ਤਾਂ ਉਹਨਾਂ ਨੇ ਲੱਖੀ ਵਣਜਾਰੇ ਨੂੰ ਪੰਚ ਮੰਨ ਕੇ ਫੈਸਲਾ ਕਰਨ ਲਈ ਕਿਹਾ। ਸ਼ੁਰੂ ਤੋਂ ਅਖੀਰ ਤੱਕ ਸਾਰੀ ਗੱਲ ਲੱਖੀ ਨੂੰ ਦੱਸ ਕੇ ਉਹਨਾਂ ਨੇ ਕਿਹਾ ਕਿ ਤੁਹਾਨੂੰ ਵੀ ਦੀਨ ਬਾਰੇ ਪੂਰਾ ਪਤਾ ਹੈ। ਤੁਸੀਂ ਸ਼ੁਰੂ ਤੋਂ ਅਖੀਰ ਤੱਕ ਘਟਨਾਵਾਂ ਦੇ ਸਾਖੀ ਰਹੇ ਹੋ। ਸਾਡਾ ਝਗੜਾ ਸੁਲਝਾਓ, ਝਗੜਾ ਮੁੱਕਣ ਤੋਂ ਬਾਅਦ ਫੇਰੇ ਹੋਣਗੇ, ਓਨਾ ਚਿਰ ਅਸੀਂ ਫੇਰੇ ਨਹੀਂ ਹੋਣ ਦੇਣੇ। ਤੁਸੀਂ ਸਾਡੇ ਪੰਚ। ਲੱਖੀ ਵਣਜਾਰੇ ਨੂੰ ਹੋਰ ਕੀ ਚਾਹੀਦਾ ਸੀ? ਉਹ ਸੋਚੇ ਵੀ ਮਨਾ, ਅੱਜ ਕਿਸਮਤ ਤੇ ਲਕਸ਼ਮੀ ਦੋਨੇ ਆ ਕੇ ਤੇਰੇ ਦਰਬਾਰ ਦੇ ਵਿੱਚ ਖੜ੍ਹੀਆਂ ਨੇ, ਉਹ ਵੀ ਤੈਨੂੰ ਪੰਚ ਮੰਨ ਕੇ, ਵੀ ਜਿਹੜਾ ਤੂੰ ਫੈਸਲਾ ਕਰੇਂਗਾ ਉਹੀ ਅਸੀਂ ਮੰਨਾਂਗੀਆਂ, ਤੂੰ ਦੱਸ ਵੀ ਸਾਡੇ ਚੋਂ ਕੌਣ ਵੱਡੀ।
ਲੱਖੀ ਵਣਜਾਰਾ ਕਹਿੰਦਾ ਕਹਿੰਦਾ ਵੀ ਠੀਕ ਹੈ। ਕਹਿੰਦਾ ਫਿਰ ਮੈਂ ਜਿਹੜੀ ਗੱਲ ਕਹੂੰਗਾ, ਕਹਿੰਦਾ ਉਹ ਮੰਨੋਗੀਆਂ? ਕਹਿੰਦੀਆਂ ਸੱਤ ਵਚਨ, ਮੰਨਾਂਗੀਆਂ। ਲੱਖੀ ਕਹਿੰਦਾ ਵੀ ਠੀਕ ਹੈ। ਕਹਿੰਦਾ ਤਾਂ ਸੁਣੋ ਮੇਰਾ ਫੈਸਲਾ। ਲੱਖੀ ਕਹਿੰਦਾ ਵਿਆਹ ਹੋਣ ਪਿੱਛੋਂ ਵਿਵਾਦ ਆਪੇ ਹੱਲ ਹੋ ਜਾਏਗਾ। ਮੇਰੀ ਅਕਲ ਅਨੁਸਾਰ ਤਾਂ ਨਾ ਲਕਸ਼ਮੀ ਤੂੰ ਵੱਡੀ ਤੇ ਨਾ ਕਿਸਮਤ ਤੂੰ ਵੱਡੀ। ਵੱਡੀ ਹੈ ਰਾਜਕੁਮਾਰੀ। ਜਦ ਤੱਕ ਉਹ ਵਿਆਹ ਵਾਸਤੇ ਕਿਸੇ ਨੂੰ ਚੁਣਦੀ ਨਹੀਂ, ਲਕਸ਼ਮੀ ਅਤੇ ਕਿਸਮਤ ਦਾ ਤਕਰਾਰ ਕਾਇਮ ਰਹੇਗਾ। ਜਦੋਂ ਵਰ ਮਿਲ ਗਿਆ, ਨਾ ਲਕਸ਼ਮੀ ਦਾ ਕੋਈ ਵੱਸ ਚੱਲੇ, ਨਾ ਕਿਸਮਤ ਦਾ। ਉਦੋਂ ਨਾ ਲੱਖੀ ਵਣਜਾਰੇ ਦੀ ਚਲਾਕੀ ਕੰਮ ਆਵੇ, ਨਾ ਦੌਲਤ ਦਾ ਛਲ ਕਪਟ ਚੱਲੇ। ਕਿਸਮਤ ਦੀ ਕੋਈ ਦਾਲ ਨਹੀਂ ਗਲਣੀ। ਲਕਸ਼ਮੀ ਦੀ ਦਾਲ ਪਹਿਲਾਂ ਨਹੀਂ ਗਲੀ, ਕਿਸਮਤ ਦੀ ਦਾਲ ਹੁਣ ਨਹੀਂ ਗਲਣੀ। ਉਸ ਦੀਆਂ ਨਿਆਇਕ ਗੱਲਾਂ ਸੁਣ ਕੇ ਲਕਸ਼ਮੀ ਤੇ ਕਿਸਮਤ ਚੁੱਪਚਾਪ ਉੱਥੋਂ ਚਲੀਆਂ ਗਈਆਂ। ਕਿਸੇ ਨੂੰ ਪਤਾ ਵੀ ਨਾ ਲੱਗਾ। ਉਹਨਾਂ ਦੇ ਜਾਣ ਦੇ ਮਗਰੋਂ ਲੱਖੀ ਵਣਜਾਰੇ ਨੇ ਫਿਰ ਰਾਜਕੁਮਾਰੀ ਅਤੇ ਦੀਨ ਨੂੰ ਕਿਹਾ, ਰਾਜ ਦੀ ਵਾਗਡੋਰ ਰਾਜਕੁਮਾਰੀ ਸੰਭਾਲੇ ਜਾਂ ਦੀਨ, ਇੱਕੋ ਗੱਲ ਹੈ, ਦੋਨਾਂ ਵਿੱਚ ਕੋਈ ਫਰਕ ਨਹੀਂ। ਫੌਜ, ਖਜ਼ਾਨਾ ਤੇ ਸਿੰਘਾਸਨ ਆਪੋ ਆਪਣਾ ਅਸਰ ਦਿਖਾਇਆ ਕਰਦੇ ਹਨ, ਹਮੇਸ਼ ਹੀ ਇਹ ਹੁੰਦਾ ਹੈ। ਜੇ ਤੁਸੀਂ ਇਹਨਾਂ ਦੇ ਨਸ਼ੇ ਤੋਂ ਮੁਕਤ ਰਹੇ, ਫਿਰ ਤੁਸੀਂ ਧਰਮੀ ਹੋ, ਮਰਿਆਦਾ ਪੁਰਸ਼ ਹੋ। ਬਰਸਾਂ ਤੋਂ ਮੈਂ ਦੁਨੀਆਂ ਦੇ ਰਾਜਿਆਂ ਦਾ ਰੰਗ-ਢੰਗ ਦੇਖ ਰਿਹਾ ਹਾਂ। ਸਾਰੇ ਰਾਜੇ ਇੱਕ ਤੋਂ ਇੱਕ ਚੜ੍ਹਦੇ ਦੁਰਾਚਾਰੀ, ਅਨਿਆਈ, ਹਥਿਆਰੇ, ਨਿਰਦਈ ਤੇ ਹਵਸਾਂ ਮਾਰੇ ਲਾਲਚੀ ਹਨ, ਜਿਵੇਂ ਇੱਕੋ ਨਾਗਣ ਦੇ ਬੱਚੇ ਹੋਣ ਸਾਰੇ ਦੇ ਸਾਰੇ। ਇੱਕ ਦੇਸ ਦੀ ਪੁਰਾਣੀ ਸਾਖੀ ਹੈ। ਰਾਜੇ ਦੇ ਮਰਨ ਉਪਰੰਤ ਹੰਥਣੀ ਨੇ ਤਿੰਨ ਵਾਰ ਇੱਕ ਰਿਸ਼ੀ ਦੇ ਗਲ ਵਿੱਚ ਮਾਲਾ ਪਹਿਨਾਈ ਤਾਂ ਪਰਜਾ ਅਤੇ ਦਰਬਾਰ ਨੇ ਉਸ ਨੂੰ ਆਪਣਾ ਰਾਜਾ ਮੰਨ ਲਿਆ। ਥੋੜ੍ਹੇ ਦਿਨ ਠੀਕ ਰਿਹਾ, ਪਰ ਫਿਰ ਪਾਪੀ ਰਾਜਿਆਂ ਨੂੰ ਮਾਤ ਕਰਨ ਲੱਗਾ। ਰਾਜ-ਸੱਤਾ ਇੰਨੀ ਨਿਰਦਈ ਕਿ ਕਬੂਤਰ ਨੂੰ ਬਾਜ਼ ਬਣਾ ਦਿੰਦੀ ਹੈ। ਹੁਣ ਜੋ ਹੋਏਗਾ, ਸਾਹਮਣੇ ਆ ਜਾਏਗਾ। ਪਹਿਲੋਂ ਹੀ ਇਸ ਦੀ ਚਿੰਤਾ ਕਿਉਂ ਕਰਨੀ ਹੋਈ? ਮੇਰੇ ਉੱਤੇ ਵੀ ਤੁਹਾਡੀ ਸੰਗਤ ਦਾ ਘੱਟ ਅਸਰ ਨਹੀਂ ਹੋਇਆ। ਪੀੜ੍ਹੀਆਂ ਤੋਂ ਸੰਭਾਲ ਕੇ ਰੱਖੀ ਮਾਇਆ ਦਾ ਮਹੱਤਵ ਵੀ ਤਾਂ ਹੈ, ਜੇ ਰਾਜੇ ਦੇ ਖਜ਼ਾਨੇ ਨਾਲ ਜੁੜ ਕੇ ਪਰਜਾ ਦੇ ਕੰਮ ਆ ਜਾਵੇ। ਤੁਹਾਡਾ ਸੇਵਕ ਬਣ ਕੇ ਮੈਂ ਪੁਰਾਣੇ ਕੰਮਾਂ ਦਾ ਪ੍ਰਾਸ਼ਚਿਤ ਕਰਨਾ ਚਾਹੁੰਦਾ ਹਾਂ। ਕਿਰਪਾ ਕਰੋ ਤੇ ਮੈਨੂੰ ਇਸ ਮਾਇਆ ਦਾ ਤਿਆਗ ਕਰਨ ਦਿਓ ਅਤੇ ਇਸ ਮਾਇਆ ਦਾ ਤਿਆਗ ਕਰਨ ਤੋਂ ਬਾਅਦ ਜੋ ਆਨੰਦ ਮਿਲਦਾ ਹੈ, ਇਕੱਠੀ ਕਰਨ ਨਾਲ ਉਹ ਆਨੰਦ ਨਹੀਂ ਮਿਲਦਾ। ਇਹ ਗਿਆਨ ਵੀ ਮੈਨੂੰ ਤੁਹਾਡੀ ਸੰਗਤ ਕਰਕੇ ਹੀ ਪਤਾ ਲੱਗਿਆ। ਪਰਮੇਸ਼ਵਰ ਤੁਹਾਨੂੰ ਹਮੇਸ਼ ਸੁਖੀ ਰੱਖੇ ਅਤੇ ਤੁਸੀਂ ਆਪਦੇ ਰਾਜ ਨੂੰ ਅਤੇ ਆਪਣੇ ਰਾਜ ਦੇ ਲੋਕਾਂ ਨੂੰ ਖੁਸ਼ੀਆਂ ਵੰਡ ਸਕੋ, ਇਹੀ ਮੇਰੀ ਅਰਦਾਸ ਹੈ। ਅਤੇ ਇਸ ਕਹਾਣੀ ਦਾ ਅੰਤ ਹੁੰਦਾ ਹੈ। ਧੰਨਵਾਦ। ਫਿਰ ਤੋਂ ਮਿਲਾਂਗੇ ਕਿਸੇ ਨਵੀਂ ਕਹਾਣੀ ਦੇ ਸੰਗ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।